ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਕੌਮੀ ਪ੍ਰਧਾਨ, ਲੋਕ ਰਾਜ ਪਾਰਟੀ। ਸਾਥੀਓ, ਸਭ ਤੋਂ ਪਹਿਲਾਂ ਪੂਰੇ ਭਾਰਤ ਦੇ ਵਿੱਚ ਜਿੱਤੇ ਹੋਏ ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੂੰ ਲੋਕਾਂ ਨੇ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਿਆ, ਤੇ ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਸਮੂਹ ਦੇਸ਼ ਦੇ ਲੋਕ ਸਭਾ ਮੈਂਬਰਾਂ ਨੂੰ, ਜਿੱਤੇ ਹੋਇਆਂ ਨੂੰ ਆਪਣੀ ਪਾਰਟੀ ਵੱਲੋਂ ਵਧਾਈਆਂ ਦਿੰਦਾ। ਆਸ ਕਰਦਾ ਕਿ ਜਿੰਨੇ ਵੀ ਮੇਰੇ ਭਾਰਤ ਦੇ ਲੋਕਾਂ ਨੇ, ਮੇਰੇ ਪੰਜਾਬ ਦੇ ਲੋਕਾਂ ਨੇ ਉਹ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੇ ਨੇ, ਉਹਨਾਂ ਦੇ ਉੱਤੇ ਕੋਈ ਨਾ ਕੋਈ ਆਸਾਂ ਰੱਖ ਕੇ ਉਹਨਾਂ ਨੂੰ ਵੋਟਾਂ ਪਾਈਆਂ ਨੇ। ਤੇ ਮੈਂ ਉਮੀਦ ਕਰਦਾ ਕਿ ਜਿੰਨੇ ਵੀ ਮੈਂਬਰ ਪਾਰਲੀਮੈਂਟ ਜਿੱਤੇ ਨੇ, ਲੋਕ ਸਭਾ 'ਚ ਗਏ ਨੇ, ਉਹ ਜਾ ਕੇ ਆਪਣੇ ਆਪਣੇ ਹਲਕਿਆਂ ਦੀ, ਆਪਣੇ ਆਪਣੇ ਸੂਬਿਆਂ ਦੀ ਉੱਥੇ ਆਵਾਜ਼ ਜ਼ਰੂਰ ਉਠਾਉਣਗੇ ਤੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਨਗੇ। ਤੇ ਮੈਂ ਸਮੂਹ ਇਹਨਾਂ ਦੇ ਉੱਤੇ, ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਜਿਹੜੇ ਬਣੇ ਨੇ, ਮੈਂ ਦੁਬਾਰਾ ਫੇਰ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ। ਤੇ ਦੂਜੀ ਗੱਲ, ਮੈਂ ਇੱਕ ਮੇਰੇ ਭਾਰਤ ਦੇ, ਮੇਰੇ ਦੇਸ਼ ਦੇ ਲੋਕਾਂ ਨੂੰ, ਇਹ ਲੋਕਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ, ਕਿਉਂਕਿ ਮੇਰੇ ਦੇਸ਼ ਦੇ ਲੋਕਾਂ ਨੇ ਇੱਕ ਬਹੁਤ ਹੀ ਵਧੀਆ ਕੰਮ ਕੀਤਾ ਕਿ ਕਿਸੇ ਇੱਕ ਬੰਦੇ ਨੂੰ, ਕਿਸੇ ਇੱਕ ਪਾਰਟੀ ਨੂੰ ਪੂਰਨ ਬਹੁਮਤ ਨਹੀਂ ਦਿੱਤੀ। ਜੇ ਕਿਸੇ ਇੱਕ ਪਾਰਟੀ ਨੂੰ ਪੂਰਨ ਬਹੁਮਤ ਮਿਲ ਜਾਵੇ ਤਾਂ ਉਹ ਬੜਾ ਵੱਡਾ ਹੰਕਾਰੀ ਬਣ ਜਾਂਦਾ, ਜਿਵੇਂ ਕਿ ਅੱਜ ਸਾਡੇ ਸੂਬੇ ਦੀ ਸਰਕਾਰ ਦੇ ਵਿੱਚ ਵੱਡੇ ਲੀਡਰ, ਮੁੱਖ ਮੰਤਰੀ ਕਹਿ ਲਓ, ਇਹਨਾਂ ਦੇ ਕਨਵੀਨਰ ਕਹਿ ਲਓ, ਜਿਹੜੀ ਅੱਜ ਸਾਡੇ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਬਹੁਤ ਵੱਡੇ ਹੰਕਾਰੀ ਬਣ ਗਏ ਸੀਗੇ, ਜਿਨ੍ਹਾਂ ਦੀ ਬੋਲੀ ਇੰਨੀ ਕੁ ਮਾੜੀ ਕਿ ਉਹਨਾਂ ਦੀ ਬੋਲੀ ਵਿੱਚ ਬਿਲਕੁਲ ਕੋਈ ਮਿਠਾਸ ਨਹੀਂ। ਤੇ ਉਹ ਕਹਿੰਦੇ ਸੀਗੇ ਕਿ ਸਾਡੇ ਤੋਂ ਵੱਡਾ ਰੱਬ ਵੀ ਨਹੀਂ ਹੈਗਾ, ਅਸੀਂ ਅੱਜ ਰੱਬ ਬਣ ਗਏ ਹਾਂ। ਲੋਕਾਂ ਨੇ ਸਾਨੂੰ ਇੰਨੇ ਐਮਐਲਏ ਜਿਤਾ ਕੇ ਭੇਜ ਦਿੱਤੇ, ਅਸੀਂ ਪਤਾ ਨਹੀਂ ਲੋਕਾਂ ਦੇ ਲਈ ਕੀ ਕਰ ਦਿੱਤਾ ਆ ਤੇ ਕਿਉਂ ਲੋਕਾਂ ਨੇ ਸਾਨੂੰ ਇੰਨੇ ਐਮਐਲਏ ਦਿੱਤੇ ਨੇ। ਇਸ ਕਰਕੇ ਮੈਂ ਭਾਰਤ ਦੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਵੀ ਬਹੁਤ ਦੁਬਾਰਾ ਫੇਰ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵਧੀਆ ਤਰੀਕੇ ਨਾਲ ਵੋਟਾਂ ਪਾਈਆਂ ਕਿ ਜੇ ਸੈਂਟਰ ਦੇ ਵਿੱਚ ਵੀ ਇਕੱਲੀ ਬੀਜੇਪੀ ਆ ਜਾਂਦੀ ਤਾਂ ਇਸ ਵਾਰੀ ਵੀ ਜਿਹੜਾ ਬੀਜੇਪੀ ਦੇ ਲੀਡਰਾਂ ਨੇ ਬੜੇ ਹੰਕਾਰੀ ਬਣ ਜਾਣਾ ਸੀਗਾ। ਤੇ ਪੰਜਾਬ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਵੋਟਾਂ ਪਾਈਆਂ ਨੇ ਤੇ ਜਿਹੜੀ ਪੰਜਾਬ ਦੀ ਸਰਕਾਰ ਨੂੰ ਇੱਕ ਸਬਕ ਸਿਖਾਇਆ, ਇੱਕ ਬਹੁਤ ਵਧੀਆ ਜਿਹੜਾ ਕੰਮ ਕੀਤਾ ਆ। ਜਿਹੜੇ ਹੁਣ ਇਹਨਾਂ ਦੇ ਕੋਲ 2.75 ਸਾਲ ਹੈਗੇ ਨੇ, ਇਹ ਵਧੀਆ ਤਰੀਕੇ ਨਾਲ ਜੇ ਪੰਜਾਬ ਦੇ ਲੋਕਾਂ ਲਈ ਕੰਮ ਕਰਨਗੇ ਤਾਂ ਆਉਣ ਵਾਲੇ ਸਮੇਂ ਰਿਜ਼ਲਟ ਵਧੀਆ ਮਿਲ ਜਾਏਗਾ, ਨਹੀਂ ਤਾਂ ਅੱਗੇ ਨਾਲੋਂ ਵੀ ਅੱਜ ਜਿਹੜੇ ਹੁਣ ਰਿਜ਼ਲਟ ਆਏ ਨੇ, ਇਹ ਤੋਂ ਵੀ ਹਾਲਾਤ ਮਾੜੇ ਹੋਣਗੇ। ਤੇ ਮੈਂ ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੇ ਕਿਸੇ ਨੂੰ ਮੇਰੀਆਂ ਗੱਲਾਂ ਮਾੜੀਆਂ ਲੱਗੀਆਂ ਹੋਣ ਤਾਂ ਮਾਫ ਕਰਨਾ। ਤੇ ਪਰ ਮੈਂ ਬੇਨਤੀ ਕਰਾਂਗਾ ਸਾਡੇ ਜਿੱਤੇ ਹੋਇਆਂ ਨੂੰ ਵੀ ਤੁਸੀਂ ਭਰਾਵੋ ਜ਼ਰੂਰ ਲੋਕਾਂ ਦੇ ਧਰਤੀ ਨਾਲ ਜੁੜ ਕੇ ਰਹੋ। ਜੇ ਤੁਸੀਂ ਜਿੱਤ ਗਏ ਹੋ, ਹੰਕਾਰੀ ਨਾ ਬਣੋ। ਕੋਈ ਇਹ ਨਾ ਕਹੋ ਅਸੀਂ ਰੱਬ ਬਣ ਗਏ ਹਾਂ। ਲੋਕਾਂ ਨੇ ਵੋਟਾਂ ਪਾਈਆਂ, ਲੋਕਾਂ ਨੇ ਤੁਹਾਨੂੰ ਆਗੂ ਚੁਣ ਕੇ ਪਾਰਲੀਮੈਂਟ ਵਿੱਚ ਭੇਜਿਆ। ਲੋਕਾਂ ਦੀ ਆਵਾਜ਼ ਬਣੋ, ਨਾ ਕਿ ਕੋਈ ਆਪਣੇ ਪਰਿਵਾਰਾਂ ਦੀ ਜਾਂ ਆਪਣੇ ਚਮਚਿਆਂ ਦੀ ਆਵਾਜ਼ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।